ਲਓ ਜੀ, ਆ ਗਏ ਹਾਂ ਪਿੰਡ ਠੋਬਰੀਆਂ ਰਾਮਲੀਲਾ ਦੇਖਣ। ਦੇਖਦੇ ਹਾਂ ਫਿਰ ਰਾਮਲੀਲਾ। ਲੈ, ਇੱਥੇ ਤਾਂ ਕੋਈ ਨਹੀਂ ਆਇਆ, ਸਾਰੇ ਖਾਲੀ ਪਿਆ ਹੈ।
ਹਾਂ, ਤੇ ਸਟਾਰਟ ਨਹੀਂ ਹੋਈ ਓਏ? ਇੱਥੇ ਮਾਰ ਦੇ ਬ੍ਰੇਕ।
ਚਲੋ ਮੈਂ ਤਾਂ ਫਿਰ ਕਾਕਾ ਬਹਿ ਗਿਆ, ਮੈਂ ਕਿਹਾ ਚੱਲ ਬਹਿ ਯਾਰ, ਦਸ ਮਿੰਟ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਆਹ ਮੁੰਡਾ ਮਿਲ ਗਿਆ ਮੇਰੀ ਵੈਨ ਵਾਲਾ, ਹਾਂ ਪਛਾਣ ਲਿਆ ਇਹਨੇ ਮੈਨੂੰ। ਲਓ ਜੀ, ਵੇਂਹਦੇ ਵੇਂਹਦੇ ਭੀੜ ਹੋ ਚੱਲੀ ਏ। ਤੇ ਲਓ ਜੀ, ਕਾਫੀ ਭੀੜ ਹੋ ਗਈ ਦੇਖਦੇ ਦੇਖਦੇ। ਲੇਡੀਜ਼ ਵੀ ਆ ਗਈ ਨੇ। ਲਓ ਜੀ, ਸਿੱਧਾ ਡਾਂਸ ਸਟਾਰਟ, ਡਾਂਸ ਹੋ ਗਿਆ ਸਟਾਰਟ। ਦਰਸ਼ਕ ਬਹਿ ਗਏ ਨੇ, ਪੱਖੀਆਂ ਚੱਲਣ ਲੱਗ ਪਏ ਨੇ। ਚਾਨਣ ਜ਼ਿਆਦਾ, ਥੋੜ੍ਹੀ ਕਲੀਅਰ ਨਹੀਂ ਆ ਰਹੀ। ਹਾਂ, ਹੁਣ ਆਈ ਕਲੀਅਰ ਵੋਇਸ। ਹਾਂ, ਡਾਂਸਰ ਨੇ ਪਾਇਆ ਰੈੱਡ ਰੰਗ ਦਾ ਸੂਟ, ਪੂਰੀਆਂ ਧਮਾਲਾਂ ਪੈਂਦੀਆਂ। ਜਨਤਾ ਬਹਿ ਗਈ ਏ। ਇੱਧਰ ਸਾਡੇ ਪਿੰਡ ਵਾਲੇ ਵੀ ਬੰਦੇ ਆਏ ਨੇ ਤੇ ਪੂਰਾ ਪ੍ਰੋਗਰਾਮ ਬਣ ਗਿਆ। ਗੋਲ ਗੱਪਿਆਂ ਵਾਲਾ ਵੀ ਆ ਗਿਆ ਵੀਰ ਰੇਹੜੀ ਲੈ ਕੇ, ਤੇ ਡਾਂਸਰ ਪੂਰਾ ਕੰਮ ਖਿੱਚੀ ਜਾਂਦੀ ਖਿੱਚੀ ਜਾਂਦੀ। ਚਲੋ ਵੀ ਕੋਈ ਸਟਾਰਟ ਵੀ ਕਰ ਦਿਓ। ਹਾਂਜੀ, ਸਟਾਰਟ।
अब तो सिर के बाल भी सफेद हो गए, बुढ़ापा आ गया है, अंत होना चाहते हैं अब मेरे जीवन के दिन।
ਫਿਰ ਇਹ ਬੁਢਾਪਾ ਆ ਗਿਆ ਤੇ ਸਾਡਾ ਪਿੰਡ ਜਾਣ ਦਾ ਟਾਈਮ ਹੋ ਗਿਆ।
कह रहा मुझसे बुढ़ापा
ਫਿਰ ਮਿਲਾਂਗੇ ਕੱਲ੍ਹ ਨੂੰ।
काल की।